ਅਕਸਰ ਪਤੀ ਪਤਨੀ ਦੇ ਰਿਸ਼ਤੇ ਉੱਤੇ ਕਈ ਮਜ਼ੇਦਾਰ ਜੋਕ ਤੁਸੀਂ ਸੁਣੇ ਹੋਣੇ ਆ, ਪਰ ਇੱਕ ਅਸਲੀਅਤ ਦੇ ਵਿ- ਅ, ਵਿੱਚ ਅਜੀਬੋ ਗਰੀਬ ਕਿੱਸਾ ਹੋਇਆ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ ਹੈ ਕਿ ਇੱਕ ਪਤੀ ਆਪਣੀ ਪਤਨੀ ਨੂੰ Petrol Pump ਦੇ ਉੱਤੇ ਹੀ ਭੁੱਲ ਗਿਆ। ਜੀ ਹਾਂ, ਸੜਕ ਦੇ ਉੱਤੇ ਕਾਰ ਦੌੜ ਰਹੀ ਸੀ, ਰੇਡੀਓ ਦੇ ਵਿੱਚ ਗੀਤ ਚੱਲ ਰਿਹਾ ਸੀਗਾ, ਪਿੱਛੇ ਧੀ ਪਿਛਲੀ ਸੀਟ ਦੇ ਉੱਤੇ ਆਰਾਮ ਦੇ ਨਾਲ ਸੋ ਰਹੀ ਸੀ ਅਤੇ ਪਤੀ ਵੱਡੀ ਰਾਹਤ ਦੇ ਨਾਲ ਸੋਚ ਰਿਹਾ ਸੀ, ਵਾਹ ਕਿੰਨੀ ਖੂਬਸੂਰਤ ਫੈਮਿਲੀ ਟ੍ਰਿਪ ਹੈ। ਪਰ ਅਚਾਨਕ ਹੀ ਉਸਦੇ ਹੋਸ਼ ਉੱਡ ਗਏ ਕਿਉਂਕਿ ਉਸ ਨੂੰ ਯਾਦ ਆਇਆ ਕਿ ਗੱਡੀ ਦੇ ਵਿੱਚ ਤਾਂ ਉਸਦੀ ਪਤਨੀ ਤਾਂ ਹੈ ਹੀ ਨਹੀਂ। ਇਹ ਵਾਕਈ ਹੈ ਇੱਕ ਸਾਹਿਬ ਹੈ, ਦੱਸ ਦਈਏ ਕਿ ਜੋ ਕਿ ਅ, ਮੋਰੋਕੋ ਦੀਆਂ ਛੁੱਟੀਆਂ ਦੇ ਉੱਤੇ ਜਾਂਦੇ ਹੋਏ ਆਪਣੀ ਪਤਨੀ ਨੂੰ Petrol Pump ਦੇ ਉੱਤੇ ਹੀ ਛੱਡ ਆਇਆ ਤੇ ਇਹ ਗੱਲ ਉਸ ਨੂੰ ਉਦੋਂ ਸਮਝ ਆਈ ਜਦੋਂ ਉਹ ਤਿੰਨ ਸੌ ਕਿਲੋਮੀਟਰ ਦੂਰ ਨਿਕਲ ਚੁੱਕਿਆ ਸੀਗਾ। ਤੇ ਹੁਣ ਅੱਗੇ ਜੋ ਹੋਇਆ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਤੁਹਾਨੂੰ ਵੀ ਚੱਕਰ ਪੈ ਜਾਣਗੇ ਕਿ ਆਖਿਰ ਪਤਨੀ ਨੂੰ ਕਿਵੇਂ ਭੁੱਲ ਗਿਆ। ਠੀਕ ਹੈ, ਪਰ ਹੱਦ ਤਾਂ ਉਦੋਂ ਹੋ ਗਈ, ਇਹ ਸ਼ਖਸ ਹੀ ਭੁੱਲ ਗਿਆ ਕਿ ਉਹ ਆਪਣੀ ਪਤਨੀ ਨੂੰ ਕਿਹੜੇ ਪਾ- ਅ, Petrol Pump ਦੇ ਉੱਤੇ ਭੁੱਲਿਆ ਸੀਗਾ।